ਆ। ਤਾਂ ਕਰਕੇ ਵੀ ਜੇ ਭੂਰੀ ਛੰਨਾ ਜਾਂ ਘਾਂਗੇ ਵਾਲ ਨੇ ਜਦੋਂ ਖੇਡਣਾ ਉਹ ਵੀ। ਬਾਕੀ ਜੋ ਹੈ ਟਰੈਕਟਰਾਂ ਵਾਲਾ ਕੱਪ ਆ ਰਿਹਾ ਮਿੱਤਰੋ ਇੱਕ ਦੋ ਦਿਨਾਂ 'ਚ, ਜਿੱਥੇ ਬੈਸਟਾਂ ਨੂੰ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਹੋਣਾ ਕੰਮ ਸਿਰਾ। ਅੱਜ ਮਿੱਤਰੋ ਓਪਨ ਦੇ ਮੈਚ ਆ ਪੰਜਾਬ ਦੇ ਵਿੱਚ, ਅੱਜ ਕਮਾਲਾਂ ਹੋਣੀਆਂ। ਸੋ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਅੱਜ ਦਾ ਟੂਰਨਾਮੈਂਟ ਆ ਮੇਨ ਕੱਪ ਧੂੜ ਪਟਿਆਲੇ ਇਲਾਕੇ 'ਚ, ਅੱਜ ਕਮਾਲ ਦੇ ਮੈਚ ਹੋਣੇ ਆ ਮਿੱਤਰੋ। ਦੋ ਖਿਡਾਰੀ ਬਾਹਰੋਂ ਆ, ਇਕਵੰਜਾ ਹਜ਼ਾਰ ਰੁਪਏ ਪਹਿਲਾ ਇਨਾਮ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਆ, ਤੇ ਬੈਸਟਾਂ ਨੂੰ ਜੋ ਹੈ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾ। ਅੱਜ ਓਪਨ ਦਾ ਮੇਲਾ ਮਿੱਤਰੋ ਇਹ, ਅੱਜ ਓਪਨ ਦੇ ਜੋ ਆ ਮੈਚ ਹੋਣੇ ਆ ਧੂੜ ਦੇ ਵਿੱਚ, ਕਮਾਲ ਦੀਆਂ ਟੀਮਾਂ, ਕਮਾਲ ਦੇ ਮੈਚ। ਇੱਕ ਦੋ ਤਿੰਨ ਤੇ ਲਾਈਵ ਚੱਲੂਗਾ, ਪਰ ਭੂੰਦੜਾ ਫਤਿਹਾਬਾਦ ਇਲਾਕੇ 'ਚ ਅੱਜ ਨਰੋਲ ਓਪਨ ਤਿੰਨ ਬਾਹਰੋਂ ਹੀ ਇੱਥੇ ਆ ਮਿੱਤਰੋ। ਇਕਵੰਜਾ ਹਜ਼ਾਰ ਰੁਪਏ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਆ, ਤੇ ਬੈਸਟਾਂ ਨੂੰ ਜੋ ਹੈ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾ। ਸੋ ਇਹ ਵੀ ਮੇਲਾ ਟੌਪ ਦਾ, ਇਹ ਵੀ ਕਬੱਡੀ ਕੱਪ ਮਿੱਤਰੋ ਸਿਰੇ ਦਾ ਹੋਣਾ। ਇਹ ਜੋ ਹੈ ਫਤਿਹਾਬਾਦ ਇਲਾਕੇ ਦਾ ਕੱਪ। ਇਹ ਦੋ ਟੂਰਨਾਮੈਂਟ ਅੱਜ ਆਪਾਂ ਨੂੰ ਓਪਨ ਦੇ ਕਲੀਅਰ ਸੀ। ਅੱਜ ਫਿਰ ਜੋ ਹੈ ਕੋਈ ਸ਼ੋਅ ਮੈਚ ਜਾਂ ਫਰੰਦੀਪੁਰੀ ਉਸਤਾਦ ਦਾ ਕਹੀਏ ਮੈਚ ਨਹੀਂ ਪਤਾ ਲੱਗਿਆ ਮਿੱਤਰੋ, ਸੋ ਉਹਦੇ ਲਈ ਦਿਲ ਤੋਂ ਮਾਫੀ ਮੰਗਦੇ ਆ। ਜਦੋਂ ਪੋਸਟਰ ਹੁੰਦਾ ਆਪਾਂ ਉਹ ਦੱਸ ਹੀ ਦਿੰਨੇ ਹੁੰਨੇ ਆ। ਤਾਂ ਕਰਕੇ ਵੀ ਜੇ ਭੂਰੀ ਛੰਨਾ ਜਾਂ ਘਾਂਗੇ ਵਾਲ ਨੇ ਜਦੋਂ ਖੇਡਣਾ ਉਹ ਵੀ ਤੁਹਾਨੂੰ ਕਲੀਅਰ ਕਰ ਦਾਂਗੇ। ਔਲਖਾਂ ਵਾਲਾ ਅੰਮ੍ਰਿਤ ਕਦੋਂ ਖੇਡੂ, ਉਹ ਵੀ ਜਦੋਂ ਖੇਡੂਗਾ ਮਿੱਤਰੋ ਦੱਸਾਂਗੇ ਜ਼ਰੂਰ। ਬਾਕੀ ਜੋ ਹੈ ਟਰੈਕਟਰਾਂ ਵਾਲਾ ਕੱਪ ਆ ਰਿਹਾ ਮਿੱਤਰੋ ਇੱਕ ਦੋ ਦਿਨਾਂ 'ਚ, ਜਿੱਥੇ ਬੈਸਟਾਂ ਨੂੰ ਟਰੈਕਟਰ ਆ। ਫਿਰ ਅਗਸਤ ਮਹੀਨੇ 'ਚ ਸ਼ੁਰੂਆਤ ਹੋ ਗਈ ਆ, ਦੋ ਟਰੈਕਟਰ ਲਗਾਤਾਰ ਨਵਾਂ ਮੁੰਡਾ ਇੰਦਰ ਜਿੱਤ ਗਿਆ, ਤੇ ਅੱਗੇ ਦੇਖਦੇ ਆਂ ਵੀ ਕਿਹੜਾ ਬਾਜੀ ਮਾਰੂਗਾ ਮਿੱਤਰੋ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਫਰਜ਼ ਜ਼ਰੂਰ ਕਰਿਓ। ਧੰਨਵਾਦ।